Jalandhar police ਵੱਲੋਂ ਸ਼ਹਿਰ ਵਿੱਚ ਵਾਹਨ ਚੋਰੀ ਕਰਨ ਵਾਲੇ ਇੱਕ ਮੁਲਜ਼ਮ ਨੂੰ ਚੋਰੀ ਦੇ ਪੰਜ ਮੋਟਰਸਾਈਕਲ ਸਮੇਤ Jalandhar ਪੁਲਿਸ ਨੇ ਕੀਤਾ ਗ੍ਰਿਫਤਾਰ। ਜਾਣਕਾਰੀ ਦਿੰਦੇ ਹੋਏ Jalandhar ਪੁਲਿਸ ਨੇ ਦੱਸਿਆ ਕਿ Jalandhar ਦੀ ਪੁਲਿਸ ਨੇ ਗਦਈਪੁਰ ਵਿਖੇ ਨਹਿਰ ਤੇ ਲਗਾਏ ਨਾਕੇ ਦੌਰਾਨ ਇੱਕ ਸ਼ੱਕੀ ਵਿਅਕਤੀ ਨੂੰ ਪੁੱਛਗਿੱਛ ਦੌਰਾਨ ਪੁਲਿਸ ਨੇ ਉਸ ਕੋਲੋਂ ਚੋਰੀ ਕੀਤਾ ਗਿਆ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਹੈ, ਜਿਸ ਦੀ ਪਹਿਚਾਣ ਪਵਨਦੀਪ ਸਿੰਘ ਉਰਫ ਪਿੰਟੂ ਵਜੋਂ ਹੋਈ ਹੈ। ਕਾਰਵਾਈ ਕਰਦਿਆਂ ਪੁਲਿਸ ਨੇ ਦੱਸਿਆ ਕਿ ਇਸ ਮੁਲਜ਼ਮ ਕੋਲੋਂ ਕਈ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। Jalandhar ਦੀ ਪੁਲਿਸ ਨੇ ਮੁਲਜ਼ਮ ਖਿਲਾਫ ਐਫ ਆਈ ਆਰ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
Under the guidance of Honourable C P Jalandhar, Commissionerate Police Jalandhar ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਡਿਵੀਜ਼ਨ ਨੰਬਰ ਅੱਠ ਥਾਣੇ ਦੇ ਅੰਡਰ ਪੈਂਦੀ ਹੋਈ ਫੋਕਲ ਪੁਆਇੰਟ ਪੁਲਿਸ ਪੋਸਟ ਨੇ ਇੱਕ ਅ, ਨਾਕਾ ਲਗਾਇਆ ਸੀਗਾ ਨੀਅਰ ਆਪਣਾ ਗਦਈਪੁਰ ਪੁਲੀ ਜਿਹੜੀ ਹੈਗੀ, ਉਹਦੇ ਕੋਲ ਲਗਾਇਆ ਸੀ। ਤੇ ਉਹਦੇ ਵਿੱਚ ਬੈਡ ਐਲੀਮੈਂਟਸ ਦੀ ਸਰਚ ਕਰਦੇ ਹੋਏ ਜਦੋਂ ਅਸੀਂ ਇੱਕ ਬੰਦੇ ਨੂੰ ਰੋਕਿਆ, ਨੇਮਲੀ ਅਕਿਊਜ਼ਡ ਪਵਨਦੀਪ ਸਿੰਘ ਪਿੰਟੂ, ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਤੋਂ ਪਤਾ ਲੱਗਿਆ ਕਿ ਜਿਹੜਾ P B zero nine A V two nine three nine ਜਿਹੜਾ ਇਹ ਬਾਈਕ ਦੋ ਨੌਂ ਤਿੰਨ ਨੌਂ ਜਿਹੜਾ ਇਹ ਬਾਈਕ ਡਰਾਈਵ ਕਰ ਰਿਹਾ ਸੀਗਾ, ਉਹ ਥੈਫਟ ਦਾ ਸੀ, ਚੋਰੀ ਦਾ ਸੀ। ਜਿਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਅ, ਅਸੀਂ ਐਫ ਆਈ ਆਰ ਰਜਿਸਟਰ ਕੀਤੀ under the number zero eight dated nineteen one twenty twenty-five under section three zero three two three one seven two B N S ਦੇ ਅੰਡਰ। ਜਦੋਂ ਅਸੀਂ ਫਰਦਰ ਇਨਵੈਸਟੀਗੇਟ ਦੀ ਫਾਰਵਰਡ ਲਿੰਕੇਜਸ ਕੀਤੀ ਤਾਂ ਉਦੋਂ ਤੋਂ ਪਤਾ ਲੱਗਿਆ ਕਿ he was involved in other crimes as well, ਜਿਹਦੇ ਤੋਂ ਸਾਨੂੰ ਚਾਰ ਬਾਈਕਸ ਤੇ ਇੱਕ ਐਕਟਿਵਾ ਦੀ ਰਿਕਵਰੀ ਹੋਈ। ਪਤਾ ਲੱਗਿਆ ਕਿ ਜਿਹੜਾ ਇੱਕ ਸੌ ਦੋ ਐਫ ਆਈ ਆਰ ਜਿਹੜੀ ਹੋਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਉਹਦੇ ਵਿੱਚ ਵੀ this person was involved ਤੇ ਇਹਦੇ ਤੋਂ ਅਸੀਂ ਬਾਈਕ ਰਿਕਵਰ ਉਸ ਮਾਮਲੇ 'ਚ ਵੀ ਅਸੀਂ ਕੀਤਾ। ਤੇ ਇਹ ਤੁਹਾਨੂੰ ਅਸੀਂ ਇਨਸ਼ੋਰ ਕਰਨਾ ਚਾਹਾਂਗੇ ਕਿ Jalandhar ਕਮਿਸ਼ਨਰੇਟ ਪੁਲਿਸ ਤੁਹਾਡੀ ਸੇਫ ਸਿਕਿਉਰ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ ਹਮੇਸ਼ਾ ਤਤਪਰ ਹੈ ਤੇ ਇੱਕ ਅਸੀਂ ਕ੍ਰਾਈਮ ਫ੍ਰੀ ਐਨਵਾਇਰਮੈਂਟ ਕ੍ਰੀਏਟ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।